ਗੰਦੇ ਪਾਣੀ ਦੀ ਨਿਕਾਸੀ ਨਾ ਹੋਣ ਤੇ ਲੋਕ ਇਨਸਾਫ਼ ਮੰਚ ਵੱਲੋਂ ਡੇਰਾ ਮਈਆ ਭਗਵਾਨ ਸਾਹਮਣੇ 17ਵੇਂ ਦਿਨ ਵਿਸ਼ਾਲ ਮਾਰਚ, ਪੁਲਿਸ ਰੋਕਾਂ ਦੇ ਬਾਵਜੂਦ ਹਲਕਾ ਇੰਚਾਰਜ ਪ੍ਰੇਮ ਕੁਮਾਰ ਦੇ ਘਰ ਦਾ ਘਿਰਾਓ, 31 ਜੁਲਾਈ ਨੂੰ ਵੱਡੇ ਅੰਦੋਲਨ ਦਾ ਐਲਾਨ। ਫਿਲੌਰ, 23 ਜੁਲਾਈ 2025। ਲੋਕ ਇਨਸਾਫ਼ ਮੰਚ ਵੱਲੋਂ ਡੇਰਾ ਮਈਆ ਭਗਵਾਨ ਦੇ ਗੇਟ ਸਾਹਮਣੇ ਪੈਂਦੇ ਗੰਦੇ ਪਾਣੀ ਦੀ ਨਿਕਾਸੀ ਦੇ ਸਮੱਸਿਆ ਹੱਲ ਲਈ BDPO ਦਫ਼ਤਰ ਫਿਲੌਰ ਸਾਹਮਣੇ ਪੱਕੇ ਧਰਨੇ ਦੇ 17ਵੇਂ ਦਿਨ ਸ਼ਹਿਰ ਫਿਲੌਰ ਵਿੱਚ ਵਿਸ਼ਾਲ ਮਾਰਚ ਕੀਤਾ ਗਿਆ। ਪੁਲਿਸ ਵੱਲੋਂ ਰੋਕਾਂ ਦੇ ਬਾਵਜੂਦ ਹਲਕਾ ਇੰਚਾਰਜ ਪ੍ਰੇਮ ਕੁਮਾਰ ਦੇ ਘਰ ਦਾ ਘਿਰਾਓ ਕੀਤਾ ਗਿਆ। ਜੇਕਰ ਜਲਦ ਮਸਲਾ ਹੱਲ ਨਾ ਕੀਤਾ ਗਿਆ ਤਾਂ ਲੋਕ ਇਨਸਾਫ਼ ਮੰਚ ਵੱਲੋਂ ਭਰਾਤਰੀ ਜਥੇਬੰਦੀਆਂ ਦੀ ਵੱਡੀ ਮੀਟਿੰਗ 31 ਜੁਲਾਈ ਨੂੰ ਬੁਲਾਈ ਜਾਵੇਗੀ, ਜਿਸ ਵਿੱਚ ਵੱਡੇ ਅੰਦੋਲਨ ਦਾ ਐਲਾਨ ਕੀਤਾ ਜਾਵੇਗਾ। ਕਿਸੇ ਵੀ ਨੁਕਸਾਨ ਜਾਂ ਤਣਾਅ ਦੀ ਜ਼ਿੰਮੇਵਾਰੀ ਸਥਾਨਕ ਪ੍ਰਸ਼ਾਸਨ ਤੇ ਹੋਵੇਗੀ। ਧਰਨੇ ਵਿੱਚ ਹਿੱਸਾ ਲੈਣ ਵਾਲੀਆਂ ਜਥੇਬੰਦੀਆਂ ਅਤੇ ਪ੍ਰਮੁੱਖ ਆਗੂ: ਭਾਰਤੀ ਕਿਸਾਨ ਯੂਨੀਅਨ ਦੁਆਬਾ ਤਰਸੇਮ ਸਿੰਘ ਢਿੱਲੋਂ, ਸੁਰਿੰਦਰਪਾਲ ਸਿੰਘ, ਰਣਜੀਤ ਸਿੰਘ ਖੇਲਾ, ਤੇਜਾ ਸਿੰਘ, ਕਿਰਤੀ ਕਿਸਾਨ ਯੂਨੀਅਨ ਸੰਤੋਖ ਸਿੰਘ ਸੰਧੂ, ਗੁਰਨਾਮ ਸਿੰਘ ਕੰਦੋਲਾ, ਸਤਨਾਮ ਸਿੰਘ, ਜਨਰਲ ਮਜ਼ਦੂਰ ਯੂਨੀਅਨ ਸਿਕੰਦਰ ਸਿੰਘ ਸੰਧੂ, ਪਰਵਿੰਦਰ ਸਿੰਘ, ਕਸ਼ਮੀਰ ਕੁਰੈਸ਼ੀ, ਪੰਜਾਬ ਸੁਬਾਰਡੀਨੇਟ ਸਰਵਿਸਿਜ਼ ਫੈਡਰੇਸ਼ਨ ਸਤਵਿੰਦਰ ਸਿੰਘ, ਗੋਪਾਲ ਰਾਵਤ, ਕਰਨੈਲ ਮਹਾਹਲ, ਲੇਖ ਰਾਜ ਪੰਜਾਬੀ, ਮਨਪ੍ਰੀਤ ਸਿੰਘ, ਗੌਰਮਿੰਟ ਟੀਚਰਜ਼ ਯੂਨੀਅਨ ਕਰਨੈਲ ਫਿਲੌਰ, ਰਾਜਵਿੰਦਰ ਸਿੰਘ, ਕੁਲਵੰਤ ਰੁੜਕਾ ਆਦਿ। ਮਿਡ ਡੇ ਮੀਲ ਵਰਕਰਜ਼, ਔਰਤ ਮੁਕਤੀ ਮੋਰਚਾ, ਕਈ ਪਿੰਡਾਂ ਦੇ ਸਰਪੰਚ ਅਤੇ ਪੰਚ। ਲੋਕ ਇਨਸਾਫ਼ ਮੰਚ ਵੱਲੋਂ ਅਗਵਾਈ ਪ੍ਰਧਾਨ ਜਰਨੈਲ ਫਿਲੌਰ, ਪਰਸ਼ੋਤਮ ਫਿਲੌਰ, ਮਾਸਟਰ ਹੰਸਰਾਜ, ਡਾਕਟਰ ਸੰਦੀਪ ਕੁਮਾਰ, ਲਾਡੀ ਮਹਿਸਮਪੁਰ, ਡਾਕਟਰ ਅਸ਼ੋਕ ਕੁਮਾਰ, ਹਨੀ ਸੰਤੋਖਪੁਰਾ, ਰਾਜਵਿੰਦਰ ਸਿੰਘ ਮੁਠੱਡਾ, ਰਵੀ ਕਲੇਰ ਆਦਿ। ਜਦ ਤੱਕ ਗੰਦੇ ਪਾਣੀ ਦੀ ਨਿਕਾਸੀ ਸਮੱਸਿਆ ਦਾ ਹੱਲ ਨਹੀਂ ਆਉਂਦਾ, ਧਰਨਾ ਜਾਰੀ ਰਹੇਗਾ। ਅਗਲੇ ਐਕਸ਼ਨ ਲਈ ਪਿੰਡ-ਪਿੰਡ ਜਾ ਕੇ ਤਿਆਰੀ ਸ਼ੁਰੂ ਕਰ ਦਿੱਤੀ ਗਈ ਹੈ। ਫਿਲੌਰ ਤੋਂ ਪੱਤਰਕਾਰ ਰਮਨ ਮਾਹੀ ਬ੍ਰਹਮਪੁਰੀ ਦੀ ਖਾਸ ਰਿਪੋਰਟ।
ਖੀਚੇ ਦੇ ਵਿੱਚੋਂ ਗੋਲੀਆਂ ਸਰਕਾਰ ਦੀਆਂ ਕੱਢੀਆਂ, ਇੱਥੇ ਜਿਹੜਾ ਕੋਰਟ ਦੇ ਵਿੱਚ ਉਹ ਸੁਸਾਈਡ ਕਰ ਗਿਆ। ਫਿਰ ਭਰਾਵੋ, ਜਦੋਂ ਜਥੇਬੰਦੀਆਂ ਨੂੰ ਪਤਾ ਲੱਗਾ, ਅਸੀਂ ਸੈਦੋਵਾਲ ਪਿੰਡ ਦੇ ਵਿੱਚ ਗਏ, ਉੱਥੇ ਦੇ ਲੋਕਾਂ ਨੂੰ ਇਕੱਠੇ ਕੀਤਾ ਵੀ ਲੋਕੋ, ਇਹ ਮਰਨ ਦਾ ਰਾਹ ਭਾਵੇਂ ਅਸੀਂ ਸਮਝਦੇ ਆ ਕਿ ਇਹ ਏਦਾਂ ਦੀਆਂ ਸਾਨੂੰ ਨਹੀਂ ਮੰਨਣਾ ਚਾਹੀਦਾ, ਸਾਨੂੰ ਸੰਘਰਸ਼ ਦੇ ਮੈਦਾਨ ਦੇ ਵਿੱਚ ਲੜਨਾ ਚਾਹੀਦਾ। ਜਥੇਬੰਦੀਆਂ ਨੇ ਪੁਲਿਸ ਨਾਲ ਗੱਲਬਾਤ ਕੀਤੀ, ਤਹਿਸੀਲਦਾਰ ਨਾਲ ਗੱਲਬਾਤ ਕੀਤੀ, ਐਸਡੀਐਮ ਨਾਲ ਗੱਲਬਾਤ ਕੀਤੀ। ਭਰਾਵੋ, ਕੋਈ ਟਸ ਤੋਂ ਮਸ ਨਹੀਂ ਹੋਇਆ। ਜਦੋਂ ਜਥੇਬੰਦੀਆਂ ਨੇ ਆਪਣਾ ਰੂਪ ਤਿਆਰ ਕੀਤਾ, ਅਸੀਂ ਇੱਥੇ ਧਰਨਾ ਲਾਇਆ, ਪਿੰਡ ਦੇ ਲੋਕਾਂ ਨੂੰ ਕਿਹਾ ਕਿ ਮਕਾਨ ਜਿਹੜੀ ਪਿੰਡ ਦੀ ਆਊਗੀ, ਉੱਥੇ ਐਸਡੀਐਮ ਦੇ ਦਫ਼ਤਰ ਆਊਗੀ। ਜਦੋਂ ਇੱਥੇ ਦਫ਼ਤਰ ਦੇ ਵਿੱਚ ਆਏ, 4-5 ਦਿਨ ਇੱਥੇ ਬੈਠੇ ਰਹੇ ਤੇ ਸਾਡੀ ਕਿਸੇ ਨੇ ਸੁਣੀ ਨਾ, ਕਿਉਂਕਿ ਜਿੰਨਾ ਚਿਰ
ਗਿਆ ਹਲਕਾ ਇੰਚਾਰਜ ਦੀ ਕੋਠੀ ਦੇ ਮੂਹਰੇ ਘਿਰਾਓ ਕੀਤਾ ਗਿਆ, ਕੀ ਸਾਰਾ ਮਾਮਲਾ?
ਜੈ ਭੀਮ, ਜੈ ਭਾਰਤ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜਿਹੜਾ ਅਸੀਂ ਹਲਕਾ ਇੰਚਾਰਜ ਫਿਲੌਰ ਦਾ ਘਿਰਾਓ ਕਰਨ ਲਈ ਆਏ ਸੀ, ਪਰ ਪੁਲਿਸ ਨੇ ਸਾਨੂੰ ਰੋਕ ਦਿੱਤਾ, ਸਾਨੂੰ ਸੜਕ ਤੇ ਬਹਿਣਾ ਪਿਆ। ਅਸਲ ਦੇ ਵਿੱਚ ਅਸੀਂ ਕਈ ਦਿਨਾਂ ਤੋਂ ਇਹ ਐਲਾਨ ਕੀਤਾ ਸੀ ਹਲਕਾ ਇੰਚਾਰਜ ਨੂੰ ਵੀ ਜਿਹੜਾ ਇਹ ਮਸਲੇ ਦਾ ਹੱਲ ਆ, ਇਹ ਕਰ ਦਿੱਤਾ ਜਾਵੇ, ਵੀ ਅਸੀਂ ਤੁਹਾਡੇ ਘਰਾਂ ਦੇ ਮੂਹਰੇ ਨਹੀਂ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਤੁਹਾਡਾ ਘਿਰਾਓ ਕਰਾਂਗੇ। ਇਸ ਕਰਕੇ ਅਸੀਂ ਅੱਜ ਉਹਨਾਂ ਦਾ ਘਿਰਾਓ ਕਰਨ ਆਏ ਸੀਗੇ। ਮਸਲਾ ਬਹੁਤ ਗੰਭੀਰ ਆ, ਜਿਹੜਾ ਲੰਮੇ ਸਮੇਂ ਤੋਂ ਮਈਆ ਦਰਬਾਰ ਦੇ ਸਾਹਮਣੇ ਗੰਦਾ ਪਾਣੀ ਖੜਦਾ, ਉਹਦੇ ਮਸਲੇ ਨੂੰ ਲੈ ਕੇ ਅੱਜ ਲਗਭਗ 17 ਦਿਨ ਹੋ ਗਏ BDO ਦਫ਼ਤਰ ਦੇ ਵਿੱਚ ਬੈਠਿਆਂ ਨੂੰ। ਲੋਕ ਇਨਸਾਫ਼ ਮੰਚ ਵੱਲੋਂ ਧਰਨਾ ਲਾਇਆ, ਵੱਖ-ਵੱਖ ਜਥੇਬੰਦੀਆਂ ਨੇ ਉਹਨਾਂ ਦੀ ਹਮਾਇਤ ਵਿੱਚ ਕੀਤੀ ਆ, ਜਿੱਥੇ ਕਿਰਤੀ ਕਿਸਾਨ ਯੂਨੀਅਨ ਦੇ ਵੱਡੇ ਆਗੂ ਸਾਡੇ ਨਾਲ ਖੜੇ ਆ, ਜਿੱਥੇ ਭਾਰਤੀ ਕਿਸਾਨ ਯੂਨੀਅਨ ਦੁਆਬਾ ਦੇ ਵੱਡੇ ਆਗੂ ਸਾਡੇ ਨਾਲ ਖੜੇ ਆ, ਜਿੱਥੇ ਟੀਚਰਾਂ ਦੇ ਵੱਡੇ ਆਗੂ ਖੜੇ, ਜਿੱਥੇ ਜਨਰਲ ਮਜ਼ਦੂਰ ਯੂਨੀਅਨ ਦੇ ਸਾਡੇ ਕੋਲ ਵੱਡੇ ਆਗੂ ਖੜੇ ਆ। ਲੋਕ ਇਨਸਾਫ਼ ਮੰਚ ਦੇ ਜਿੰਨੀ ਵੀ ਕੋਰ ਕਮੇਟੀ ਉਹ ਨਾਲ ਖੜੀ ਆ। ਅਸੀਂ ਆਉਣ ਵਾਲੇ ਸਮੇਂ ਦੇ ਵਿੱਚ 31 ਜੁਲਾਈ ਦੀ ਜਿਹੜੀ ਮੀਟਿੰਗ ਹੈ, ਜਨਤਕ ਜਥੇਬੰਦੀਆਂ ਸੱਦ ਲਈ ਆ। ਆਉਣ ਵਾਲੇ ਦੇ ਸਮੇਂ ਦੇ ਵਿੱਚ ਜੇ ਮਸਲਾ ਹੱਲ ਨਾ ਹੋਇਆ ਤੇ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਵੱਡਾ ਐਲਾਨ ਕਰਾਂਗੇ, ਜਿਹਦੀ ਜ਼ਿੰਮੇਵਾਰੀ ਪ੍ਰਸ਼ਾਸਨ ਦੀ ਤੇ ਸਰਕਾਰ ਦੀ।
ਜਿਹੜਾ ਧਰਨਾ ਤੁਹਾਡਾ ਲਗਾਤਾਰ ਚਾਲੂ ਆ, ਹੁਣ ਜਿੱਦਾਂ ਅੱਜ ਇੱਥੇ ਤੁਸੀਂ ਘਿਰਾਓ ਕੀਤਾ ਸੀ, ਇਹ ਤੋਂ ਬਾਅਦ ਆ BDPO ਜਿਹੜਾ ਪੱਕਾ ਧਰਨਾ ਚੱਲਦਾ, ਉਹ ਇਸੇ ਤਰ੍ਹਾਂ ਚੱਲੂਗਾ?
ਬਿਲਕੁਲ ਜੀ ਬਿਲਕੁਲ, ਧਰਨਾ ਜਿਹੜਾ ਨਿਰੰਤਰ ਚੱਲੂਗਾ। ਜਿੰਨਾ ਚਿਰ ਹੱਲ ਨਹੀਂ ਹੁੰਦਾ, ਓਨਾ ਚਿਰ ਧਰਨਾ ਨਹੀਂ ਚੁੱਕਿਆ ਜਾਊਗਾ। ਇਹ ਤਾਂ ਪ੍ਰਿੰਸੀਪਲ ਸਾਹਿਬ ਦੱਸਣ ਆਏ ਸੀ, ਤੁਸੀਂ ਪਿੰਡਾਂ 'ਚ ਜਾ ਰਹੇ, ਲੋਕਾਂ ਦੀਆਂ ਸਮੱਸਿਆਵਾਂ ਸੁਣ ਰਹੇ, ਮੈਨੂੰ ਆ ਕੇ ਦੱਸੋ। ਪਰ ਜਿਹੜੀ ਇਹਦੇ ਘਰ 'ਚ ਸਮੱਸਿਆ ਆ, ਉਹਨੂੰ ਹੱਲ ਨਹੀਂ ਕਰਨ ਰਹੇ। ਆਉਣ ਵਾਲੇ ਸਮੇਂ ਦੇ ਵਿੱਚ ਪਿੰਡਾਂ ਨੂੰ ਵੀ ਜਿਹੜੇ ਲੋਕ ਇਹ ਜਾਣਗੇ ਵੀ ਪਿੰਡਾਂ ਦੇ ਵਿੱਚ ਸੁਨੇਹਾ ਦੇਣਗੇ ਵੀ ਇਹ ਘਰ ਦਾ ਤਾਂ ਸਵਾਰ ਨਹੀਂ ਸਕਦਾ, ਤੁਹਾਡਾ ਕੀ ਸਵਾਰਨਾ। ਇਸ ਕਰਕੇ ਲੋਕਾਂ ਨੂੰ ਵੀ ਸੁਨੇਹਾ ਦੇਵਾਂਗੇ। ਇਹ ਸੜਕਾਂ ਜਿਹੜੀਆਂ ਸਾਡੀਆਂ ਆ, ਤਲਵਾ ਰੋਡ ਆ, ਇਹ ਸਾਰੀ ਟੁੱਟੀ ਹੋਈ ਆ। ਜਿਹੜੀ ਆਪਣੇ ਨਵਾਂ ਸ਼ਹਿਰ ਰੋਡ ਆ, ਉਹ ਸਾਰੀ ਟੁੱਟੀ ਹੋਈ ਆ। ਆਹ ਜਿਹੜਾ ਮੇਨ ਹਾਈਵੇ ਆ, ਮਈਆ ਦਰਬਾਰ ਦੇ ਲਾਗੇ ਸਾਗੇ ਸਾਰੇ ਟੁੱਟਿਆ ਆ, ਉੱਥੋਂ ਲੰਘਣਾ ਔਖਾ ਹੋਇਆ ਆ। ਇਸ ਕਰਕੇ ਘਰ ਦਾ ਹੱਲ ਨਹੀਂ ਕਰ ਸਕਦਾ, ਲੋਕਾਂ ਦਾ ਬਾਹਰ ਦਾ ਕੀ ਕਰਨਾ, ਇਸ ਕਰਕੇ ਉਹਨੂੰ ਦੱਸਣ ਆਏ ਸੀ ਤਾਂ।